ਸਰਾਉਂ ਸਾਹਿਬ, ਬੈਣੀਵਾਲ ਸਾਹਿਬ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਢੀਂਡਸਾ ਸਾਹਿਬ ਹੋਰਾਂ ਪਾਰਟੀ ਬਣਦੀ ਹੈ, ਉਹਦਾ ਵਿਧਾਨ ਸੰਵਿਧਾਨ ਬਣਾਇਆ ਜਾਂਦਾ ਹੈ। ਉਹਦਾ ਕੀ ਸੰਵਿਧਾਨ ਹੈ, ਉਹਦਾ ਕੀ ਵਿਧਾਨ ਹੈ, ਕਿਸ ਤਰ੍ਹਾਂ ਦੀਆਂ ਉਹਦੀਆਂ ਸ਼ਰਤਾਂ ਨੇ, ਕਿਸ ਤਰ੍ਹਾਂ ਨੇ ਉਸਨੇ ਲੋਕਾਂ ਦੇ ਵਿੱਚ। ਪੰਥ ਦੀ ਪਾਰਟੀ ਹੈ, ਪੰਜਾਬੀਆਂ ਦੀ ਨੁਮਾਇੰਦਾ ਜਮਾਤ ਹੈ ਔਰ ਪਹਿਲੇ ਦਿਨੋਂ ਪੰਜਾਬ ਤੇ ਪੰਜਾਬੀਅਤ ਦੀ ਗੱਲ ਇਸ ਪਾਰਟੀ ਨੇ ਕਰੀ ਹੈ। ਜਦੋਂ
ਆਪਣੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਸਾਹਿਬ ਪਰਮਿੰਦਰ ਸਿੰਘ ਜੀ ਢੀਂਡਸਾ ਸਾਹਿਬ, ਸਰਾਉ ਸਾਹਿਬ ਤੇ ਸਮੁੱਚੇ ਲੀਡਰ ਸਾਹਿਬਾਨਾਂ ਨੇ ਤੁਹਾਨੂੰ ਸੰਬੋਧਿਤ ਹੋਣਾ ਹੈ। ਕੁਝ ਹੀ ਸਮੇਂ ਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਪਹੁੰਚਣ ਵਾਲੇ ਨੇ। ਸੰਗਤ ਜੀ, ਅੱਜ ਸਮੇਂ ਦੀ ਬੜੀ ਲੋੜ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਿਸ ਤਰ੍ਹਾਂ ਬਚਾਇਆ ਜਾ ਸਕੇ। ਵੱਖ-ਵੱਖ ਸਾਡੇ ਆਗੂ ਸਾਹਿਬਾਨਾਂ ਦੀ
ਸਤਿਕਾਰਯੋਗ ਸਰਦਾਰ ਬਲਦੇਵ ਸਿੰਘ ਜੀ ਮਾਨ, ਸਾਬਕਾ ਮੰਤਰੀ ਪੰਜਾਬ ਸਰਕਾਰ, ਸਰਦਾਰ ਪਰਮਿੰਦਰ ਸਿੰਘ ਜੀ ਢੀਂਡਸਾ, ਜੋ ਸਾਡੇ ਸਾਰਿਆਂ ਦੇ ਹਰਮਨ ਪਿਆਰੇ ਨੇਤਾ ਨੇ, ਬੈਣੀਵਾਲ ਸਾਹਿਬ ਅਤੇ ਮੇਰੇ ਸਾਹਮਣੇ ਸਾਰੇ ਹੀ ਸਤਿਕਾਰਯੋਗ ਸਾਡੇ ਸਾਰੇ ਪਿੰਡਾਂ ਤੋਂ ਆਏ ਚੇਅਰਮੈਨ, ਪੰਚ, ਸਰਪੰਚ, ਨੰਬਰਦਾਰ ਅਤੇ ਹੋਰ ਸਾਰੇ ਪਤਵੰਤੇ ਸੱਜਣੋ, ਬੁਲਾਓ ਫਤਿਹ। ਇਸ ਮੀਟਿੰਗ ਦਾ ਮੁੱਖ ਮਨੋਰਥ ਸਾਡਾ ਇਹ ਹੈ ਕਿ 20 ਅਗਸਤ ਨੂੰ ਸਾਡੇ ਬਹੁਤ ਹੀ ਸਤਿਕਾਰਯੋਗ ਮਹਾਨ ਸ਼ਹੀਦ ਸੰਤ ਬਾਬਾ ਹਰਚੰਦ ਸਿੰਘ ਜੀ ਲੌਂਗੋਵਾਲ, ਜਿਨ੍ਹਾਂ ਦੀ ਬਰਸੀ ਅਸੀਂ ਆਏ ਸਾਲ ਹੀ 20 ਅਗਸਤ ਨੂੰ ਮਨਾਉਂਦੇ ਹਾਂ, ਉਸ ਸੰਬੰਧ ਦੇ ਵਿੱਚ ਅਸੀਂ ਸਾਰੇ ਅੱਜ ਉਹ ਤਿਆਰੀ ਵਾਸਤੇ ਤੁਹਾਨੂੰ ਸਾਰਿਆਂ ਨੂੰ ਤਕਲੀਫ ਦਿੱਤੀ ਹੈ। ਸੰਤ ਜੀ ਬਾਰੇ ਜਿਵੇਂ ਕਿ ਮੈਨੂੰ ਪਤਾ ਹੈ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ, ਆਪਣੇ ਤਾਂ ਦੀ ਨੁਮਾਇੰਦਗੀ ਵੀ ਕੀਤੀ ਹੈ, ਐਮਐਲਏ ਵੀ ਰਹੇ ਸਾਡੇ ਇਸ ਹਲਕੇ ਤੋਂ, ਔਰ ਜੋ ਕੰਮ ਕਦੇ ਵੀ ਨਹੀਂ ਸੀ ਹੋਏ, ਉਹ ਕੰਮ ਸੰਤ ਦੀ ਉਹਦੇ 'ਚ ਲਿਖਿਆ ਕਿ ਜਿਸ ਦਿਨ ਇਹ ਸਵਾਂਗ ਰਚਿਆ, ਉਹਦੇ ਬਾਬਾ ਸਰਸੇ ਵਾਲਾ ਉੱਥੇ ਹੈ ਹੀ ਨਹੀਂ ਸੀ। ਦੇਖੋ ਕਿੱਡੀ ਵੱਡੀ ਝੂਠ ਹੈ। ਖਬਰਾਂ ਵੀ ਲੱਗ ਗਈਆਂ, ਫੋਟੋਆਂ ਵੀ ਛਪ ਗਈਆਂ, ਸਾਰਾ ਕੁਝ ਹੋ ਗਿਆ। ਰਿਪੋਰਟ ਦੇ ਵਿੱਚ ਇਹ ਦਿੱਤਾ ਵੀ ਉੱਥੇ ਬਾਬਾ ਉੱਥੇ ਹਾਜ਼ਰ ਹੀ ਨਹੀਂ ਸੀਗਾ। ਚਲੋ, ਉਹ ਇਹ ਦਿੱਤੀ, ਉਦੋਂ ਬਾਅਦ ਕੋਰਟ ਦੇ ਵਿੱਚ ਗਈ, ਕੋਰਟ ਨੇ ਉਹ ਰਿਪੋਰਟ ਮਨਜ਼ੂਰ ਨਹੀਂ ਕੀਤੀ। ਸੈਸ਼ਨ ਜੱਜ ਦੇ ਗਿਆ, ਉਹਨੇ ਵੀ ਰਿਪੋਰਟ ਮਨਜ਼ੂਰ ਨਹੀਂ ਕੀਤੀ। ਹਾਈ ਕੋਰਟ ਦੇ ਵਿੱਚ ਗਿਆ, ਉੱਥੇ ਵੀ ਮਨਜ਼ੂਰ ਨਹੀਂ ਕੀਤੀ। ਦੁਬਾਰਾ ਫੇਰ ਕੇਸ ਪਾਤਾ, ਫੇਰ ਸੈਸ਼ਨ ਜੱਜ ਦੇ ਆ ਗਿਆ। ਉੱਥੇ ਫੇਰ ਜਿਹੜਾ ਸੈਸ਼ਨ ਜੱਜ ਸੀ, ਉਸ ਸੈਸ਼ਨ ਜੱਜ ਨੇ ਉਹ ਮਨਜ਼ੂਰ ਕਰਕੇ ਉਹ ਪਰਚਾ ਕੈਂਸਲ ਕਰ ਦਿੱਤਾ।
ਇੱਥੇ ਬਸ ਨਹੀਂ, ਸਭ ਤੋਂ ਵੱਡੀ ਹੈਰਾਨੀ ਦੀ ਗੱਲ ਜਿਹੜੀ ਅੱਗੇ ਹੈ, ਉਹ ਇਹ ਹੈ ਕਿ ਉਸ ਤੋਂ ਬਾਅਦ ਜਦੋਂ ਕੇਸ ਕੈਂਸਲ ਹੋ ਗਿਆ ਤਾਂ ਇਹ ਕਹਿੰਦੇ ਨੇ ਸਾਡਾ ਕੋਈ ਰੋਲ ਨਹੀਂ। ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਵੀ ਇਹਦਾ ਇਲੈਕਸ਼ਨ ਕਮਿਸ਼ਨ ਮਿਲੇ ਹੋਇਆ, ਜਦੋਂ ਕਿ ਇਲੈਕਸ਼ਨ ਕਮਿਸ਼ਨ ਕੋਈ ਫੈਸਲਾ ਨਹੀਂ ਕਰਦਾ, ਸਾਰੇ ਫੈਸਲੇ ਸਰਕਾਰ ਦੇ ਹੁੰਦੇ ਨੇ, ਸਿਰਫ ਇਲੈਕਸ਼ਨ ਕਮਿਸ਼ਨ।
ਸੋ ਨਿਹਾਲ। ਸਿਰਪਾਉ ਬਖਸ਼ਿਸ਼ ਕਰੇ ਆ ਜਾਣ ਜੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਬਹਾਦਰ ਜੀ ਮਹਾਰਾਜ ਦੇ ਚਰਨਾਂ ਦੀ ਭਰੋਸਾ ਹੋਈ ਧਰਤੀ ਉੱਤੇ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਵਿੱਤਰ ਤੇ ਪਾਵਨ ਹਜ਼ੂਰੀ ਅੰਦਰ ਸੁਸ਼ੋਭਿਤ ਮੰਚ ਤੇ ਸਰੋਵਰ ਸਾਹਿਬ ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਹਿਬ ਨਾਲ ਮੈਂ ਤੋਂ ਪਹਿਲਾਂ ਅਗਵਾਈ ਕੀਤੀਆਂ ਨੇ। ਸਭ ਤੋਂ ਪਹਿਲਾਂ ਤਾਂ ਖਿਮਾ ਚਾਹੁੰਦਾ ਮੈਂ ਕਿ ਗੋਡੇ ਦੀ ਖਰਾਬੀ ਕਾਰਨ ਮੈਨੂੰ ਤਖਤ ਦੇ ਉੱਤੇ ਬੈਠਣਾ ਪੈ ਗਿਆ ਤੇ ਉਸ ਲਈ ਖਿਮਾ ਦਾ ਜਾਚਕ ਹਾਂ। ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ 1920 ਦੇ ਵਿੱਚ ਬਣਿਆ। 1920 ਤੋਂ ਲੈ ਕੇ ਅੱਜ ਤੱਕ ਬੜੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਬਣੇ, ਪਰ ਜਿਸ ਤਰ੍ਹਾਂ ਸੰਤ ਬਾਬਾ ਹਰਚੰਦ ਸਿੰਘ ਹੋਰਾਂ ਨੂੰ ਯਾਦ ਕੀਤਾ ਜਾਂਦਾ ਹੈ, ਇਸ ਤਰ੍ਹਾਂ ਕਿਸੇ ਨੂੰ ਅੱਜ ਤੱਕ ਯਾਦ ਨਹੀਂ ਕੀਤਾ ਗਿਆ। ਕਿਉਂ ਕੀਤਾ ਜਾਂਦਾ ਹੈ? ਜਿਹੜਾ ਇਨਸਾਨ ਕੋਈ ਵਿਸ਼ੇਸ਼ ਗੱਲ ਕਰਕੇ ਚਲਾ ਜਾਵੇ, ਆਪਣੀ ਕੌਮ ਦੇ ਲਈ, ਆਪਣੀ ਪਾਰਟੀ ਦੇ ਲਈ ਵਿਸ਼ੇਸ਼ ਗੱਲ ਕਰਕੇ ਚਲਾ ਜਾਵੇ, ਉਹਨੂੰ ਯਾਦ ਕਰਦੇ ਰਹੇ ਨੇ। ਸੰਤ ਜੀ 1985 ਦੇ ਵਿੱਚ ਸਾਡੇ ਕੋਲ ਵਿਛੜੇ। 1986 ਤੋਂ ਆਪਾਂ ਉਹਨਾਂ ਦੀ ਬਰਸੀ ਮਨਾਉਣ ਲੱਗੇ। ਅੱਜ 39ਵਾਂ ਸਾਲ ਹੈ, 39ਵੀਂ ਬਰਸੀ ਹੈ ਤੇ ਹਰੇਕ ਬਰਸੀ ਦੇ ਉੱਤੇ ਵੱਧ ਤੋਂ ਵੱਧ ਗਿਣਤੀ ਦੇ ਸੰਗਤ ਆਪਣੀ ਸ਼ਰਧਾ ਭੇਟ ਕਰਨ ਦੇ ਲਈ ਉੱਥੇ ਉੱਧਰ ਪਹੁੰਚਦੀ ਹੈ। ਕਿਉਂ ਜਾਂਦੀ ਹੈ? ਸੰਤ ਜੀ ਦੇ ਕੰਮ ਅਜਿਹੇ ਸਨ। ਸ਼੍ਰੋਮਣੀ ਅਕਾਲੀ ਦਲ ਵੱਲੋਂ ਲਾਇਆ ਹੋਇਆ ਐਮਰਜੈਂਸੀ ਦਾ ਮੋਰਚਾ ਆਖਰੀ ਸਾਹਾਂ ਦੇ ਉੱਤੇ ਪਹੁੰਚਿਆ ਹੋਇਆ ਸੀ।
ਸਾਡੇ ਆਗੂ ਸਾਹਿਬਾਨ, ਹੋਰ ਪਤਵੰਤੇ ਸੱਜਣ, ਵਿਸ਼ੇਸ਼ ਤੌਰ ਤੇ ਪਹੁੰਚੇ ਹੋ ਤੁਸੀਂ ਸਾਰੇ, ਤੁਹਾਡਾ ਧੰਨਵਾਦ ਕਰਦਾ ਤੇ ਨਾਲ ਹੀ ਧੰਨਵਾਦ ਕਰਦਾ ਸਰਦਾਰ ਬਲਦੇਵ ਸਿੰਘ ਜੀ ਮਾਨ ਸਾਹਿਬ ਦਾ ਅਤੇ ਸਾਡੀ ਲੀਡਰਸ਼ਿਪ ਸਰਾਓ ਸਾਹਿਬ, ਬੈਣੀਵਾਲ ਸਾਹਿਬ, ਹੋਰ ਸਾਰੇ ਆਗੂ ਸਾਹਿਬਾਨ ਅਤੇ ਥੋੜੇ ਚਿਰ ਦੇ ਵਿੱਚ ਹੀ ਚੰਦੂਮਾਜਰਾ ਸਾਹਿਬ ਪਹੁੰਚਣ ਵਾਲੇ। ਹਾਲਾਂਕਿ ਮੈਨੂੰ ਤਾਂ ਉਹਨਾਂ ਨੇ, ਮੇਰੀ 11 ਕੁ ਵਜੇ ਗੱਲ ਹੋਈ ਸੀ, ਕਹਿੰਦੇ ਮੈਂ ਅੱਧੇ ਘੰਟੇ 'ਚ ਪਹੁੰਚ ਜਾਂਦਾ, ਸ਼ਾਇਦ ਕਿਤੇ ਲੇਟ ਹੋ ਗਏ ਹੋਣੇ ਪਿੱਛੇ ਜਾਂ ਟ੍ਰੈਫਿਕ ਟਰੂਫਿਕ 'ਚ ਫਸ ਗਏ ਹੋਣੇ। ਇਹ ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ। ਇੱਕ ਤਾਂ ਜੋ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਜਿਹਦੀ ਸ਼ੁਰੂਆਤ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਨੇ ਇਕੱਠੇ ਹੋ ਕੇ ਕੀਤੀ ਹੈ। ਉਹਦੇ ਵਾਸਤੇ ਸੰਗਤ ਦਾ, ਤੁਹਾਡਾ ਸਾਰਿਆਂ ਦਾ ਸਾਥ ਤੇ ਆਸ਼ੀਰਵਾਦ, ਇਹ ਦੋ ਚੀਜ਼ ਦੀ ਬਹੁਤ ਵੱਡੀ ਲੋੜ ਹੈ। ਅਸੀਂ ਕਈ ਵਾਰੀ ਸੁਧਾਰ ਲਹਿਰ ਬਣਨ ਤੋਂ ਬਾਅਦ ਹਰਿਮੰਦਰ ਸਾਹਿਬ ਵੀ, ਅਕਾਲ ਤਖਤ ਸਾਹਿਬ ਤੇ ਵੀ ਮੱਥਾ ਟੇਕ ਕੇ ਆਏ ਹਾਂ ਤੇ ਗੁਰੂ ਦਾ ਆਸ਼ੀਰਵਾਦ ਦਿੱਤਾ ਹੈ। ਤੇ ਹੁਣ ਅਸੀਂ ਇਹ ਫੈਸਲਾ ਕੀਤਾ ਹੈ ਕਿ ਸੰਗਤਾਂ ਦਾ ਜਿਹੜਾ ਹੈ ਸਾਥ ਤੇ ਆਸ਼ੀਰਵਾਦ ਵੀ ਅਗਲਾ ਜਿਹੜਾ ਸਾਡਾ ਕਦਮ ਹੋਣਾ ਚਾਹੀਦਾ ਹੈ। ਉਸੇ ਤਹਿਤ ਮੀਟਿੰਗਾਂ ਵੀ ਸਾਰੇ ਜ਼ਿਲ੍ਹਿਆਂ ਵਿੱਚ, ਹਲਕਿਆਂ ਦੇ ਵਿੱਚ ਅਸੀਂ ਕਰਨ ਜਾ ਰਹੇ ਹਾਂ। ਸੋ ਅੱਜ ਵੀ ਇਸ ਮੀਟਿੰਗ ਦੇ ਦੋਹਰਾ ਮਕਸਦ ਹੈ, ਇੱਕ ਤਾਂ ਤੁਹਾਡਾ ਸਾਰਿਆਂ ਦਾ ਸਾਥ ਸਾਨੂੰ ਚਾਹੀਦਾ, ਤੁਸੀਂ ਪਹਿਲਾਂ ਵੀ ਦਿੱਤਾ ਹੈ, ਅਸੀਂ ਉਮੀਦ ਕਰਦੇ ਹਾਂ ਭਵਿੱਖ ਵਿੱਚ ਵੀ ਤੁਹਾਡਾ ਸਾਥ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵਿਚਾਰਧਾਰਾ ਨੂੰ ਤੇ ਸਿਧਾਂਤਾਂ ਨੂੰ ਮਜ਼ਬੂਤ ਕਰਨ ਲਈ ਅਸੀਂ ਕਾਮਯਾਬ ਹੋਵਾਂਗੇ। ਇਹ ਮਕਸਦ ਇਸ ਸੁਧਾਰ ਲਹਿਰ ਚਲਾਉਣ ਦਾ ਇੱਕੋ ਹੀ ਹੈ ਕਿ ਅੱਜ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਗਵਾ ਚੁੱਕੀ ਹੈ। ਵਾਰ-ਵਾਰ ਵੋਟਾਂ ਦੇ ਵਿੱਚ ਜੋ ਨਤੀਜੇ ਆਏ ਨੇ, ਉਹ ਤੋਂ ਸਾਫ਼ ਜ਼ਾਹਰ ਹੈ ਵੀ ਪੰਜਾਬ ਦੇ ਲੋਕ ਨੇ ਜਿਹੜੇ, ਖਾਸ ਤੌਰ ਤੇ ਸਿੱਖ ਕੌਮ ਜਿਹਦੀ ਨੁਮਾਇੰਦਗੀ ਸ਼੍ਰੋਮਣੀ ਅਕਾਲੀ ਦਲ ਹੁਣ ਤੱਕ ਕਰਦੀ ਆਈ ਹੈ, ਸਿੱਖ ਸੰਗਤ ਦਾ ਭਰੋਸਾ ਟੁੱਟ ਚੁੱਕਿਆ ਹੈ। ਅਕਾਲੀ ਦਲ ਤੋਂ ਨਹੀਂ, ਬਲਕਿ ਅਕਾਲੀ ਦਲ ਦੀ ਲੀਡਰਸ਼ਿਪ ਤੋਂ, ਅਕਾਲੀ ਦਲ ਦੇ ਪ੍ਰਧਾਨ ਤੋਂ। ਤੇ ਅੱਜ ਉਸ ਭਰੋਸੇ ਨੂੰ ਦੁਬਾਰੇ ਮੁੜ ਮਜ਼ਬੂਤ ਕਰਨ ਲਈ, ਮੁੜ ਬਹਾਲ ਕਰਨ ਲਈ ਅਸੀਂ ਸਾਰੇ ਚੱਲੇ ਹਾਂ। ਤੇ ਜੋ ਅਸੀਂ ਗੱਲਾਂ ਕੀਤੀਆਂ ਜਾਂ ਜੋ ਲੀਡਰਸ਼ਿਪ ਨੇ ਗੱਲਾਂ ਕੀਤੀਆਂ, ਉਹ ਹੁਣ ਸਾਰੇ ਜਾਣਦੇ ਆ ਕਿ ਸਭ ਨੇ ਇੱਕੋ ਹੀ ਗੱਲ ਕਹੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿ ਤੁਸੀਂ ਕੁਝ ਸਮੇਂ ਲਈ ਪਿੱਛੇ ਹੋ ਜਾਓ, ਕਿਉਂਕਿ ਲੋਕ ਚਾਹੁੰਦੇ ਨੇ ਅਕਾਲੀ ਦਲ ਦੀ ਲੀਡਰਸ਼ਿਪ ਤਬਦੀਲੀ, ਲੋਕ ਤੁਹਾਡੀ ਅਗਵਾਈ ਤੋਂ ਨਾ ਖੁਸ਼ ਨੇ। ਆਪਾਂ ਕਿਸੇ ਵੀ ਸੱਜਣ ਨੂੰ ਜਿਹੜਾ ਕੌਮ ਨੂੰ ਤੇ ਸਿੱਖਾਂ ਨੂੰ ਪ੍ਰਵਾਨਿਤ ਹੋਵੇ, ਉਹਨੂੰ ਆਪਾਂ ਅੱਗੇ ਮੂਹਰੇ ਕਰ ਲਈਏ, ਪਰ ਉਹ ਬਜਿੱਦ ਹੋ ਕੇ ਉਸ ਕੁਰਸੀ ਨੂੰ ਚਿੰਬੜੇ ਹੋਏ ਨੇ। ਉਹਨਾਂ ਨੂੰ ਨਾ ਤਾਂ ਅਕਾਲੀ ਦਲ ਦੇ ਭਵਿੱਖ ਬਾਰੇ ਕੋਈ ਚਿੰਤਾ ਹੈ, ਨਾ ਹੀ ਪੰਜਾਬ ਦੇ ਬਾਰੇ ਕੋਈ ਚਿੰਤਾ ਹੈ। ਉਹਨਾਂ ਨਾਲ ਸਿਰਫ ਆਪਦਾ ਨਿੱਜੀ ਮਫਾਦ ਜੁੜੇ ਹੋਏ ਨੇ, ਇਸ ਤੋਂ ਵੱਧ ਕੋਈ ਨਹੀਂ ਆ। ਮੈਨੂੰ ਗੁਰਸੰਤ ਸਿੰਘ ਜੀ ਹੋਰੀ ਕਹਿ ਰਹੇ ਸੀ ਵੀ ਦੱਸੋ, ਉਹ ਦਫ਼ਤਰ ਅਕਾਲੀ ਦਲ ਦਾ ਹੈ ਕਿ ਜਿਹੜਾ ਹੈ ਸੁਖਬੀਰ ਸਿੰਘ ਬਾਦਲ ਦਾ ਹੈ? ਰਿਕਾਰਡ ਦੇ ਵਿੱਚ ਤਾਂ ਉਹ ਅਕਾਲੀ ਦਲ ਦਾ ਹੈ।
ਸਾਹਿਬ ਬਲਦੇਵ ਸਿੰਘ ਮਾਨ ਜੀ, ਬੈਣੀਵਾਲ ਸਾਹਿਬ ਸਮੇਤ ਸਮੂਹ ਵੀਰੋ, ਭੈਣੋ, ਬਜ਼ੁਰਗੋ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ। ਮੈਂ ਤਾਂ ਬਹਾਨਾ ਹੀ ਭਾਲਦਾ ਸੀ ਤੁਹਾਨੂੰ ਮਿਲਣ ਦਾ। ਮੈਂ ਤਾਂ ਮਿਲਣ ਗਿਲਣ ਵਾਸਤੇ ਆਇਆ। ਮੀਟਿੰਗ ਜਿਸ ਮਕਸਦ ਲਈ ਰੱਖੀ ਸੀ, ਅਮਰ ਸ਼ਹੀਦ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਬਰਸੀ ਦੇ ਸਮਾਗਮਾਂ 'ਚ ਤੁਹਾਡੀ ਸ਼ਮੂਲੀਅਤ ਕਰਾਉਣ ਲਈ, ਉਹ ਤਾਂ ਮੇਰਾ ਖਿਆਲ ਹੈ ਜੇ ਪਰਮਿੰਦਰ ਸਿੰਘ ਢੀਂਡਸਾ ਤੁਹਾਨੂੰ ਟੈਲੀਫੋਨ ਤੇ ਆਪ ਤਾਂ ਇੱਕ ਪਾਸੇ, ਇਹਨਾਂ ਦਾ ਕੋਈ ਬੰਦਾ ਵੀ ਸੁਨੇਹਾ ਦੇ ਦਿੰਦਾ ਤਾਂ ਵੀ ਤੁਸੀਂ ਪਹੁੰਚ ਜਾਣਾ ਸੀ। ਪਰ ਅੱਜ ਕਿਉਂਕਿ ਹਰ ਸਾਲ ਆਪਾਂ ਬਰਸੀ ਮਨਾਉਂਦੇ ਆ, ਪਰ ਸੰਤਾਂ ਦੀ ਇਹ ਬਰਸੀ ਉਸ ਸਮੇਂ ਹੋ ਰਹੀ ਆ ਜਦੋਂ ਜਿਸ ਪਾਰਟੀ ਦੀ ਆਨ ਸ਼ਾਨ, ਜਿਸ ਪਾਰਟੀ ਦੇ ਲਈ ਦੁਨੀਆ ਭਰ ਦੇ ਵਿੱਚ ਨਾਂ ਚਮਕਾਉਣ ਲਈ, ਜਿਸ ਪਾਰਟੀ ਦਾ ਵਿਗੜਿਆ ਹੋਇਆ ਅਕਸ ਮੁੜ ਕੇ ਸੁਧਾਰਨ ਲਈ ਸੰਤ ਹਰਚੰਦ ਸਿੰਘ ਲੌਂਗੋਵਾਲ ਸ਼ਹਾਦਤ ਦਾ ਜਾਮ ਪੀ ਗਏ, ਉਹਨਾਂ ਦੇ ਜਿਹੜਾ ਰਸਤਾ ਹੈ, ਉਸ ਰਸਤੇ ਨੂੰ ਅੱਗੇ ਤੋਰਨ ਲਈ ਮੈਂ ਸਮਝਦਾ ਕਾਫੀ ਸਮੇਂ ਬਾਅਦ ਪੰਥ ਤੇ ਪੰਥ ਹਿਤੈਸ਼ੀਆਂ ਦੇ ਸਾਹਮਣੇ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਚਾਹਣ ਵਾਲਿਆਂ ਦੇ ਸਾਹਮਣੇ ਅੱਜ ਇੱਕ ਬਹੁਤ ਵੱਡੀ ਚੁਣੌਤੀ ਆਈ ਹੈ। ਅੱਜ ਅਕਾਲੀ ਦਲ ਜਿਸ ਦੇ ਲਈ ਸੰਤ ਜੀ ਨੇ ਤੇ ਉਹ ਤੋਂ ਪਹਿਲੇ ਰਹੇ ਸਾਰੇ ਪ੍ਰਧਾਨਾਂ ਨੇ ਬਹੁਤ ਘਾਲਣਾ ਘਾਲੀਆਂ, ਅੱਜ ਉਹ ਅਕਾਲੀ ਦਲ ਦੋ ਹਿੱਸਿਆਂ 'ਚ ਵੰਡਿਆ ਗਿਆ। ਇੱਕ ਤਾਂ ਉਹ ਅਕਾਲੀ ਨੇ ਜਿਹੜੇ ਜੇਲ੍ਹਾਂ 'ਚੋਂ ਨਿਕਲੇ, ਜਿਹੜੇ ਤਸ਼ੱਦਦ, ਮਾਰਾਂ, ਕੁੱਟਾਂ ਖਾ ਕੇ, ਐਨਐਸਏ, ਮਿਸਾ ਵਰਗੇ ਕਾਨੂੰਨਾਂ ਦੇ ਤਹਿਤ ਜੇਲ੍ਹਾਂ ਕੱਟ ਕੇ ਆਪਣੇ ਪਰਿਵਾਰ, ਆਪਣੇ ਬੱਚੇ ਉਹਨਾਂ ਮੁਸੀਬਤਾਂ ਵਿੱਚ ਝੱਲਣ ਲਈ ਮਜਬੂਰ ਕਰਕੇ, ਆਪਣਾ ਸਮਾਂ ਲਾ ਕੇ ਅਕਾਲੀ ਦਲ ਨੂੰ ਚਮਕਾਉਣ ਦੇ ਵਿੱਚ ਯੋਗਦਾਨ ਪਾ ਕੇ ਭਾਵੇਂ ਵਜ਼ੀਰੀਆਂ ਲਈਆਂ, ਐਮਪੀ ਬਣੇ, ਐਮਐਲਏ ਬਣੇ, ਚੇਅਰਮੈਨ ਬਣੇ, ਉਸ ਦੀ ਬਦੌਲਤ ਬਣੇ। ਇੱਕ ਪਾਸੇ ਉਹ ਅਕਾਲੀ ਨੇ ਜਿਹੜੇ ਕਾਰਾਂ ਚੋਂ ਨਿਕਲੇ, ਜਿਹੜੇ ਏਸੀ ਕਮਰਿਆਂ ਚੋਂ ਨਿਕਲੇ, ਜਿਹੜੇ ਰੇਤ ਮਾਫੀਆ, ਕੇਬਲ ਮਾਫੀਆ, ਨਸ਼ੇ ਵੇਚ ਕੇ ਨਿਕਲੇ, ਜਿਹੜੇ ਜਾਂ ਝੋਲੀਆਂ ਚੁੱਕ ਕੇ, ਚੁਗਲੀਆਂ ਕਰਕੇ, ਝੂਠ ਬੋਲ ਕੇ, ਜਾਂ ਇਹ ਕਹਿ ਲਓ ਕਿ ਡੇਰਾ ਸਰਸੇ ਵਾਲਿਆਂ ਦੀ ਹਿੰਦੀ ਦੀ ਚਿੱਠੀ ਨੂੰ ਪੰਜਾਬੀ 'ਚ ਬਣਾ ਕੇ ਰਾਮ ਰਹੀਮ ਦੇ ਆਪੇ ਦਸਤਖਤ ਕਰਕੇ ਹਾਂਜੀ, ਖਿਮਾ ਜਾਚਕਾ ਵਰਗੇ ਸ਼ਬਦ ਵੀ ਆਪੇ ਲਿਖ ਕੇ ਅਕਾਲ ਤਖਤ ਨੂੰ ਵੀ ਗੁੰਮਰਾਹ ਕਰਕੇ ਉਹ ਅਕਾਲੀ ਨੇ। ਹੁਣ ਦੋ ਕਿਸਮ ਦੇ ਅਕਾਲੀ ਨੇ। ਆ ਜਿਹੜੇ ਕਹਿ ਦਿੰਦੇ ਆ ਨਾ ਢੀਂਡਸਾ ਸਾਹਿਬ ਨੂੰ, ਮੈਨੂੰ ਵੀ ਕਹਿੰਦੇ ਆ ਵੀ ਇਹਨਾਂ ਦੇ ਮੁੰਡੇ ਐਮਐਲਏ ਬਣ ਗਏ ਜੀ, ਵਜ਼ੀਰ ਬਣ ਗਏ ਜੀ, ਪਰਵਾਨਾ ਜੀ। ਉਹ ਮੈਂ ਕਿਹਾ ਜੇ ਦੋ ਦੋ ਬਣੇ ਆ ਤਾਂ ਐਨਐਸਏ ਵੀ ਤਾਂ ਅਸੀਂ ਦੋ ਦੋ ਵਾਰੀ ਲਵਾਇਆ, ਜੇਲ੍ਹਾਂ ਵੀ ਤਾਂ ਅਸੀਂ ਸਾਲਾਂ ਬੱਧੀ ਕੱਟਿਆ, ਰਵੀਰੋ ਵਰਗਿਆਂ ਦੀਆਂ ਮਾਰਾਂ ਵੀ, ਤਸ਼ੱਦਦ ਵੀ ਅਸੀਂ ਸਹੇ ਆ, ਔਰ ਪੰਜਾਬ ਤੇ ਪੰਜਾਬ ਤੋਂ ਬਾਹਰ ਦੀਆਂ ਜੇਲ੍ਹਾਂ ਅਸੀਂ ਕੱਟੀਆਂ। ਤੇ ਜੇ ਅਸੀਂ ਜੇਲ੍ਹਾਂ 'ਚ ਆਪਣੇ ਪਰਿਵਾਰਾਂ ਨੂੰ ਤੰਗੀ ਮੁਸ਼ਕਲ ਦੇ ਕੇ ਜੇ ਆਪਣੀ ਹਿੰਮਤ ਨਾਲ ਸਾਡੇ ਬੱਚੇ ਕਿਤੇ ਬਣ ਗਏ ਤਾਂ ਉਹਨਾਂ ਨੂੰ ਕਿਉਂ ਨਹੀਂ ਪੁੱਛਦੇ ਜਿਹੜੇ 5 ਮਿੰਟ ਕਦੇ ਥਾਣੇ ਨਹੀਂ ਗਏ, ਜੇਲ੍ਹ ਤਾਂ ਜਾਣਾ ਇੱਕ ਪਾਸੇ ਰਿਹਾ, ਕਿਤੇ ਕੋਈ ਤਸ਼ੱਦਦ ਨਹੀਂ ਝੱਲਿਆ। ਆ ਮਹੇਸ਼ਇੰਦਰ ਗਰੇਵਾਲ ਜਦੋਂ ਹੋਇਆ ਨਾ ਆਪਣਾ ਬਲੈਕ ਥੰਡਰ, ਯਕੀਨ ਕਰਿਓ ਅਕਾਲੀ ਦਲ ਨੇ ਚੰਡੀਗੜ੍ਹ ਮੁਜ਼ਾਹਰਾ ਕੀਤਾ ਬਲੈਕ ਥੰਡਰ ਦੇ ਵਿਰੋਧ ਦੇ ਵਿੱਚ। ਸਾਨੂੰ ਪੁਲਿਸ ਫੜ ਕੇ ਲੈ ਗਈ ਬੁੜੈਲ ਜੇਲ੍ਹ 'ਚ। ਜਦੋਂ ਥਾਣੇ ਰੱਖਿਆ ਨਾ 17 'ਚ, ਇਹ ਮਹੇਸ਼ਇੰਦਰ ਗਰੇਵਾਲ ਮਾਫੀਨਾਮਾ ਦੇ ਕੇ ਘਰ ਨੂੰ ਭੱਜ ਗਿਆ। ਕਹਿੰਦਾ ਮੈਂ ਤਾਂ ਵਕੀਲ ਆ, ਮੈਂ ਤਾਂ ਕਚਹਿਰੀ 'ਚ ਆਇਆ ਸੀ, ਕਹਿੰਦਾ ਮੈਂ ਤਾਂ ਐਵੇਂ ਪੁਲਿਸ ਫੜ ਲਈ। ਅਸੀਂ 2 ਮਹੀਨੇ ਜੇਲ੍ਹ 'ਚ ਰਹੇ। ਸੋ ਮੇਰਾ ਮਤਲਬ ਅੱਜ ਦੋ ਤਰ੍ਹਾਂ ਦੇ ਅਕਾਲੀ ਦਲ ਜਿਹੜੇ ਨੇ, ਇਹਨਾਂ ਦਾ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਦੀ ਬਰਸੀ ਤੇ, ਪਹਿਲਾਂ ਜਥੇਦਾਰ ਮੋਹਨ ਸਿੰਘ ਤੁੜ ਦੀ ਬਰਸੀ ਤੇ ਇਕੱਠ ਹੋਇਆ। ਤੁਸੀਂ ਯਕੀਨ ਕਰਿਓ, ਮਾਝੇ ਵਾਲੇ ਕਹਿੰਦੇ ਅੱਜ ਤੱਕ ਇੰਨਾ ਇਕੱਠ ਨਹੀਂ ਕਦੇ ਹੋਇਆ। 4 ਦਹਾਕਿਆਂ ਬਾਅਦ ਤੁੜ ਸਾਹਿਬ ਦੀ ਬਰਸੀ ਤੇ ਇਕੱਠ ਹੋਇਆ। ਔਰ ਦੂਜੀ ਗੱਲ ਇਹ, ਅਸੀਂ ਕਿਸੇ ਨੂੰ ਸੱਦਾ ਨਹੀਂ ਸੀ ਦਿੱਤਾ, ਸਾਰੀਆਂ ਪੰਥਕ ਧਿਰਾਂ ਆਪਣੇ ਆਪ ਉੱਥੇ ਸਾਰੇ ਇਕੱਠੇ ਹੋ ਗਏ। ਅੰਮ੍ਰਿਤਪਾਲ ਸਿੰਘ ਹੋਰਾਂ ਦੇ ਮਾਤਾ ਜੀ, ਪਿਤਾ ਜੀ ਆ ਗਏ, ਸਰਬਜੀਤ ਫਰੀਦਕੋਟ ਦਾ ਐਮਪੀ ਉਹ ਉੱਥੇ।